ਇਹਨਾਂ ਦਾ ਬੇਟਾ ਹੈ ਜੀ, ਤੁਹਾਨੂੰ ਦੱਸਿਆ ਸੀ ਗੱਲ ਪ੍ਰੀਤੀ ਦਾ ਬੇਟਾ ਹੈ ਤੁਹਾਡਾ ਬਹੁਤ ਹਾਂਜੀ।
ਹਾਂਜੀ। ਤੁਸੀਂ ਕੋਈ ਬੋਲਣਾ?
ਹਾਂਜੀ।
ਹਾਂ, ਇੱਕ ਮਿੰਟ। ਹਾਂਜੀ, ਬੋਲੋ ਬੋਲੋ।
ਪਹਿਲਾਂ ਤਾਂ ਸਾਰੇ ਇੱਥੇ ਆਇਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਿਵੇਂ ਬਹੁਤ ਮਿਹਨਤ ਕਰਕੇ Aam Aadmi Party ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ, ਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦੋਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ, ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ Aam Aadmi Party, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਝ ਨਹੀਂ। ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਹਾਂ, ਲੁਧਿਆਣਾ ਵਾਸੀਆਂ ਦੇ ਅੱਗੇ, ਦੇਖੋ ਹੁਣ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ। ਕਿਸ ਕਰਕੇ? ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ। ਅੱਜ ਪੂਰੇ ਪੰਜਾਬ ਦੇ ਐਮਐਲਏ, ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ। ਲਾ ਐਂਡ ਆਰਡਰ ਦਾ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮਤਲਬ ਇੰਨਾ ਕੁ ਪੰਜਾਬ ਦਾ, ਇਹ ਕਹਿੰਦੇ ਨੇ ਰੰਗਲਾ ਪੰਜਾਬ, ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ, ਇਹ ਤੁਹਾਡੇ ਸਾਹਮਣੇ ਹੀ ਹੈ, ਗੰਦਲਾ ਪੰਜਾਬ ਕਰ ਦਿੱਤਾ।
ਗੰਦਲਾ ਪੰਜਾਬ ਕਹਿਤਾ।
ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਹੈ। ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ, ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਅੱਗੇ ਇਹੀ ਅਪੀਲ ਕਰੂੰਗੀ, ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਦਾ ਭਲਾ ਸੋਚੂਗੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ। ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ, ਯਾਦ ਕਰ ਰਹੇ ਨੇ ਲੋਕ, ਲੋਕ ਕਹਿ ਰਹੇ ਨੇ ਕਿ ਸੁਖਬੀਰ ਵਰਗਾ ਬੰਦਾ ਹੀ ਨਹੀਂ ਕੋਈ। ਮੇਰੇ ਕੋਲੇ ਕਈ ਲੋਕਾਂ ਦੇ ਪੂਰੇ ਪੰਜਾਬ ਤੋਂ ਫੋਨ ਆ ਰਹੇ ਨੇ, ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ। ਮੈਂ ਪ੍ਰੋਫੈਸਰ ਸੁਮੇਰ ਜੀ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ, ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੇ ਸੀ, ਡਿਜ਼ਰਵ ਕਰਦੇ ਸੀ, ਕੈਂਡੀਡੇਟ ਸੀਗੇ, ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਦਲ ਬਦਲੂ ਆ ਜਾਂਦੇ ਨੇ ਕਈ, ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ। ਇਹਨਾਂ ਦੀ ਮਿਹਨਤ ਕਿੱਥੇ ਗਈ? ਮੈਂ ਇਹ ਸੋਚਦੀ ਹਾਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਔਰ ਬਸ ਮੈਂ ਇੰਨਾ ਕੀ ਕਹਿਣਾ ਚਾਹੂੰਗੀ, ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਹ ਤੋਂ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ, ਇਹਨਾਂ ਨੂੰ ਵੀ ਦਰਕਿਨਾਰ ਕੀਤਾ। ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ, ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ। ਇਸ ਤੋਂ ਅੱਜ ਦਾ ਅਸੀਂ ਬਹੁਤ ਇੱਥੇ, ਕਿਉਂਕਿ ਸਾਨੂੰ ਇੱਕਦਮ ਹੀ ਆਉਣਾ ਪਿਆ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ Aam Aadmi Party ਦੇ ਵਿੱਚ ਜੁਆਇਨਿੰਗ, Aam Aadmi Party ਦੇ ਲੋਕਾਂ ਦੀਆਂ ਅਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ, ਤੇ ਇਹ ਤੁਸੀਂ ਆਪ ਹੀ ਦੇਖੋਗੇ। ਔਰ ਮੁੜ ਤੋਂ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ, ਔਰ ਤਾਂ ਜੋ ਅਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ, ਨਾ ਕਿ ਦਿੱਲੀ ਤੋਂ ਚੱਲਣ ਵਾਲੀ ਜਾਂ ਕਿਸੇ ਵੀ ਪਾਰਟੀ ਦੇ ਵਿੱਚ ਹੈ।
ਪ੍ਰੀਤੀ, ਤੁਸੀਂ ਹੁਣੇ ਕਿਹਾ ਵੀ ਸੌ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਨੂੰ ਦੇਣਾ ਸੀ, ਇੱਕ ਲੀਡਰ ਨੇ ਕਿਹਾ ਵੀ ਝੂਠ ਬੋਲਦੀਆਂ ਹੁੰਦੀਆਂ।
ਜੀ ਜੀ
ਉਹ ਲੀਡਰ ਦਾ ਨਾਮ ਲੈ ਸਕਦੇ ਹੋ ਤੁਸੀਂ? ਹੁਣ ਤਾਂ ਪਾਰਟੀ ਛੱਡਤੀ ਹੋਈ ਹੈ।
ਦੇਖੋ, ਇਹ ਦਿੱਲੀ ਹਾਈ ਕਮਾਂਡ ਹੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ। ਦਿੱਲੀ
ਨਹੀਂ, ਲੀਡਰ ਹੋਣਾ ਜਾਂ ਸਾਰੇ ਪ- ਕੋਈ ਨਾਮ ਤਾਂ
ਇਹ ਦਿੱਲੀ ਦਿੱਲੀ ਦੇ ਹੀ ਐਮਐਲਏ ਨੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਾਂ ਨਾ ਕੀ ਹੈ ਸਣੇ ਕਿ ਸਭ ਤੋਂ ਵੱਡਾ ਝੂਠਾ ਤਾਂ ਕੇਜਰੀਵਾਲ ਹੈ, ਹੋਰ ਕਹਿਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਸਭ ਜਿਹਦਾ ਐਡੀ ਇੱਕ ਝੂਠਾ ਹੈ, ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ। ਐ ਸ਼ਕਲ ਐ ਜੀ ਬਣਾ ਲੂਗਾ, ਮਫਲਰ ਜਾ ਪਾ ਕੇ ਖੰਘੀ ਜਾਊਗਾ, ਬਿਮਾਰੀ ਕੋਈ ਨਹੀਂ ਉਹਨੂੰ, ਦਿਖਾਊਗਾ ਕਿ ਮੈਂ ਆਮ ਆਦਮੀ ਦਾ। ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ। ਆਹ ਬੇਸਿਕਲੀ ਕੀ ਹੈ, ਆ ਸਾਰੇ ਕ੍ਰਿਮੀਨਲ ਇਕੱਠੇ ਹੋਏ ਐ ਲੁੱਟਣ ਵਾਸਤੇ, ਇੱਕ ਗੈਂਗ ਬਣ ਗਈ ਸੀ। ਹੁਣ ਵਿਚਾਰੇ Punjabi ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ, ਬਾਕੀ ਹਿੰਦੁਸਤਾਨ ਨਹੀਂ ਫਸਿਆ। ਤੇ ਹੁਣ ਜਿਹੋ ਜਿਹੀ ਹਾਲਾਤ ਹੈ, ਆ ਇਹਨਾਂ ਦਾ ਲਾਸਟ ਸਟੇਸ਼ਨ ਹੈ, ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ।
ਹਲੇ ਤਾਂ ਟੈਂਪਰੇਰੀ ਜੇਲ੍ਹ ਚੋਂ ਆਏ ਆ, ਕੋ- ਕੋਈ ਨਹੀਂ ਰਹਿਣਾ ਇਹਨਾਂ ਤੋਂ।
बादल साहब, एक सवाल है आपसे। मैं डे टू डे न्यूज़ से अमर हूँ और बादल साहब की बात करें, बड़े बादल साहब की, पांच बार मुख्यमंत्री रहे हैं, तीन बार टर्नओवर उन्होंने पूरा किया। और दूसरी बात ये कि एस वाई एल के लिए बहुत बढ़िया काम किया, आटा दाल स्कीम, बहुत सारे अच्छे काम किए। अब सवाल मेरा ये है और ऑनेस्ट जवाब मुझे चाहिए। अभी अ, व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से धांधली के तौर पर पैसा लिया जाता था और हिस्सेदारी की बात की जाती थी। अब इशारा किस तरफ है, आप भी समझदार हैं। और दूसरा सवाल मेरा ये है, अकाली दल का कमबैक कैसे होगा सर?
ਕਮਬੈਕ ਲੋਕਾਂ ਦੇ ਦਿਲਾਂ 'ਚ ਹੈ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਖੜ੍ਹੇ ਕਰਨੇ, ਜੇ ਮੈਂ ਤੁਹਾਨੂੰ ਵੀ ਪੁੱਛਿਆ ਨਾ ਸਾਰਿਆਂ, ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ, ਮੈਨੂੰ ਪਤਾ ਹੈ।
सर, पहले पहले
ਸਹੀ ਹੈ ਕਿ ਨਹੀਂ? ਤੁਸੀਂ ਦੇਖੋ, ਜ- ਜਿਹੜੀ ਇਹ ਸੜਕਾਂ ਤੇ ਤੁਸੀਂ ਜਾ ਰਹੇ ਹੋ, ਜਿਹਨਾਂ ਸ਼ਹਿਰ ਟ੍ਰੈਫਿਕ ਘਟ ਗਿਆ, ਤੁਹਾਡੀ ਕਿੰਨੀ ਡਿਵੈਲਪਮੈਂਟ ਹੋਈ ਹੈ, ਕਿਤੇ ਹੋਈ ਹੈ ਕਿਤੇ? ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰਲੇ ਪਾਸੇ ਕਰ ਲਓ, ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਆ। ਅੱਜ ਦੱਸਾਂ ਕੀ ਹੈ?
पहले सवाल का जवाब सर।
ਯਾਰ, ਧਾਂਦਲੀਆਂ ਉਨਕਾ ਦੱਸੇ ਕਿਹਨੇ ਕੀਤੀਆਂ ਹੈ? ਮੈਂ ਦੱਸਦਾ, ਕੇਜਰੀਵਾਲ ਸੂਰੀਆ ਮਹੀਨੇ ਦਾ ਲੈਂਦੇ। ਅੱਜ ਲੈਂਡ ਪੂਲਿੰਗ ਕੀ ਹੈ? ਲੈਂਡ ਪੂਲਿੰਗ ਐਕਟ ਜਿਹੜਾ ਲਿਆ, ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਿਆ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ ਕਰਕੇ। ਸਭ ਤੋਂ ਵੱਡਾ ਸਕੈਮ ਆ ਆ ਲੈਂਡ ਐਕੁਜੀਸ਼ਨ ਹੈ। ਆ ਡਰਾ ਰਿਹਾ ਸਾਰੇ ਰਜਿਸਟਰ ਡਰਾ ਕੇ, ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ, ਕਿਹਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ। ਮਤਲਬ ਸੌ ਸੌ ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ।
ਪ੍ਰਧਾਨ ਜੀ, ਡੋਪ ਟੈਸਟ ਦਾ ਬੜਾ ਰੌਲਾ ਪੈ ਰਿਹਾ ਜੀ।
ਕਿਹਦਾ?
ਡੋਪ ਟੈਸਟ ਦਾ ਹਮ ਦਾ ਕਹਿ ਰਹੇ ਆ, ਕੋਈ ਸ਼ਰਾਬ ਦਾ ਕਹਿ ਰਹੇ ਆ, ਕੋਈ ਤੁਸੀਂ ਵੀ ਕਰਾਓਗੇ ਜੀ? ਜਾਂ ਕਹੋਗੇ ਮੈਂ ਕਰਦੇ ਡੋਪ ਟੈਸਟ।
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ, ਆਪਣਾ ਵੀ ਕਰਾ ਲਈ।